ਮੈਂ 17 ਸਾਲ ਦੀ ਏਜ ਵਿੱਚ ਪੂਰੇ ਪੰਜਾਬ ਦਾ ਪਹਿਲਾ ਬੱਚਾ ਜੋ ਕਿ 17 ਸਾਲ ਦੀ ਏਜ ਵਿੱਚ ਸੋਸ਼ਲ ਵਰਕਿੰਗ 'ਚ ਆ ਗਿਆ ਸੀ। ਤੇ ਸਕੂਲ ਦੇ ਬੱਚਿਆਂ ਨੇ ਸਾਨੂੰ ਕੱਪੜੇ ਦਿੱਤੇ ਨੇ ਕਿ ਜੋ ਕਿ ਅਸੀਂ ਲੋਕ ਤੇ ਹਾਈਵੇ ਤੇ ਜਿਹੜੇ ਗਰੀਬ ਬੰਦੇ, ਇਹਨਾਂ ਕੋਲ ਕੱਪੜੇ ਨਹੀਂ ਹੋ ਸਕਦੇ, ਜਿਹੜੇ ਨਹੀਂ ਅਫੋਰਡ ਕਰ ਸਕਦੇ, ਜਿਨ੍ਹਾਂ ਕੋਲ ਕੱਪੜੇ ਨਹੀਂ ਹੈ, ਕੋਈ ਨਹੀਂ ਦੇ ਸਕਦਾ, ਅਸੀਂ ਉਹਨਾਂ ਨੂੰ ਅੱਜ ਕੱਪੜੇ ਦੇਵਾਂਗੇ। ਇਸ ਟਾਈਮ ਪੰਜਾਬ ਦਾ ਮਾਹੌਲ ਇਹ ਹੈ ਕਿ ਜਿਹੜੀ ਜਵਾਕ, ਜਿਹੜੇ ਬੱਚੇ ਆ 17 ਸਾਲ, 15 ਸਾਲ, 16 ਸਾਲ, ਉਹ ਨਸ਼ੇ ਵੱਲ ਜਾ ਰਹੇ ਨੇ। ਜਿਹੜੇ ਬੱਚੇ ਗਲਤ ਕੰਮ ਕਰਦੇ ਨੇ, ਸਾਡੇ ਸਕੂਲ ਦੇ ਬੱਚੇ ਦੀ ਵੀਡੀਓ ਦੇਖ ਕੇ, ਸਾਡੀ ਵੀਡੀਓ ਦੇਖ ਕੇ ਉਹ ਕੁਛ ਨਿਊ ਸਿੱਖਣਗੇ ਕਿ ਜੇ ਸਾਡੇ ਨਾਲ ਦੇ ਬੱਚੇ ਕੰਮ ਕਰ ਰਹੇ ਤਾਂ ਸਾਨੂੰ ਵੀ ਇਹ ਕੰਮ ਕਰਨਾ ਚਾਹੀਦਾ।
ਬਹੁਤ ਵਧੀਆ ਲੱਗਿਆ ਜੀ, ਇਹ ਛੋਟੀ ਜਿਹੀ ਉਮਰ ਵਿੱਚ ਸੋਸ਼ਲ ਵਰਕਿੰਗ ਦਾ ਕੰਮ ਕਰ ਰਿਹਾ ਹੈ। 17 ਸਾਲ ਦੀ ਉਮਰ ਵਿੱਚ ਸਾਡੇ ਕੋਲ ਵੀ ਆਇਆ, ਕਹਿੰਦਾ ਸਾਡੇ ਨਾਲ ਸਹਿਯੋਗ ਦਿਓ ਤੁਸੀਂ ਵੀ। ਅਸੀਂ ਆ ਪਹਿਲਾਂ 2 ਦਿਨ ਪਹਿਲਾਂ ਆਏ ਸੀ, ਹੈਲਮਟ ਡਿਵਾਈਡ ਕੀਤੇ ਸੀ ਉੱਥੇ, ਹੈਲਮਟ ਵੰਡੇ ਸੀਗੇ ਜਿਨ੍ਹਾਂ ਕੋਲ ਲਾਇਸੈਂਸ ਸੀ ਔਰ ਜ਼ਰੂਰਤਮੰਦ।
ਸਾਨੂੰ ਬਹੁਤ ਅੱਛਾ ਲੱਗਿਆ ਹੈ ਕਿ ਇਸਨੇ ਜਿਹੜਾ ਇੱਦਾਂ ਦੇ ਸਮਾਜ ਸੇਵਾ ਦੇ ਕੰਮ ਸ਼ੁਰੂ ਕੀਤੇ ਨੇ। ਅਸੀਂ ਸਾਡੇ ਸਕੂਲ ਦੇ ਬੱਚੇ ਅੱਗੇ ਵੀ ਕਰਦੇ ਸੀਗੇ।
ਤੁਸੀਂ ਜੁੜ ਚੁੱਕੇ ਹੋ Prime Savera News ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਦੋਸਤ ਮਿਲਨ ਸਿੰਘ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦਸੰਬਰ ਦਾ ਮਹੀਨਾ ਆ ਪੈ ਰਿਹਾ ਤੇ ਹੁਣ ਜਨਵਰੀ ਦਾ ਮੌਸਮ ਵੀ ਜਿਹੜਾ ਜਨਵਰੀ ਦਾ ਮਹੀਨਾ ਸ਼ੁਰੂ ਹੋਣ ਲੱਗਿਆ, ਲੇਕਿਨ ਠੰਡ ਜਿਹੜੀ ਆ ਬੜੀ ਕੜਾਕੇ ਦੀ ਪੈ ਰਹੀ ਹੈ। ਲੇਕਿਨ ਉਸ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਮੈਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਜਾਊਂਗਾ ਕਿ ਉਹ ਬੱਚੇ ਨੇ ਜਿਹੜੇ ਛੋਟੇ ਛੋਟੇ, ਜਿਹਨੂੰ ਕਹਿ ਸਕਦੇ ਆ, ਕਿਉਂਕਿ ਅਕਸਰ ਤੁਸੀਂ ਕਾਫੀ ਸਮਾਜ ਸੇਵਕ ਸੁਣੇ ਹੋਵੋਗੇ ਕਿ ਇੱਕ ਉਹ ਸਮਾਜ ਸੇਵਕ ਦਾ ਨਾਮ ਦਾ ਲੜਕਾ ਹੈ ਜਿਸ ਨੇ 17 ਸਾਲ ਦੀ ਉਮਰ ਦੇ ਵਿੱਚ ਸਮਾਜ ਸੇਵਕ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ, ਲੇਕਿਨ ਉਹ ਨਾਲ ਦੀ ਨਾਲ ਸਟੱਡੀ ਵੀ ਕਰ ਰਿਹਾ ਪਲੱਸ 2 ਦੇ ਵਿੱਚ। ਲੇਕਿਨ ਉਹ ਸਕੂਲ ਦੇ ਵਿੱਚ ਅੱਜ ਬੱਚਿਆਂ ਨੇ ਕੱਪੜੇ ਇਕੱਠੇ ਕੀਤੇ ਨੇ, ਜ਼ਰੂਰਤਮੰਦ ਲੋਕਾਂ ਨੂੰ ਜਿਹੜੇ ਨੇ ਕੱਪੜੇ ਪ੍ਰੋਵਾਈਡ ਕਰਾਣੇ ਜਾਣੇ ਨੇ। ਲੇਕਿਨ ਉਹ ਤਸਵੀਰਾਂ ਨੇ ਸਕੂਲ ਦੇ ਬੱਚਿਆਂ ਦੀਆਂ, ਲੇਕਿਨ ਉਹ ਸਮਾਜ ਸੇਵਕ ਦਾ ਜਿਹੜਾ ਕਿ ਨਾਲ ਉਹਨਾਂ ਦੇ ਨਾਲ ਪੁਲਿਸ ਮੁਲਾਜ਼ਮ ਵੀ ਨੇ। ਸੋ ਗੱਲਬਾਤ ਕਰਦੇ ਹਾਂ, ਪਹਿਲਾਂ ਉਸ ਲੜਕੇ ਦੇ ਨਾਲ ਗੱਲਬਾਤ ਕਰ ਲੈਣੇ, ਪੂਰੀ ਜਾਣਕਾਰੀ ਲੈ ਲੈਣੇ। ਬ੍ਰਦਰ, ਕੀ ਨਾਮ ਆ ਤੁਹਾਡਾ?
ਸਰ, ਮੇਰਾ ਨਾਮ ਵੰਸ਼ ਵਰਮਾ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨੀ ਉਮਰ ਦੇ ਵਿੱਚ ਜਿਹੜੀ ਹੈ ਕਿ ਸਮਾਜ ਸੇਵਕ ਤੋਂ ਜਿਹੜੀ ਇਹ ਸੰਸਥਾ ਸ਼ੁਰੂ ਕਰਤੀ ਸੀ ਤੁਸੀਂ?
ਸਰ, ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੂੰਗਾ ਕਿ ਮੈਂ ਸਨੇਹ ਵੈਲਫੇਅਰ ਆਰਗੇਨਾਈਜੇਸ਼ਨ ਦਾ ਵਲੰਟੀਅਰ ਵੰਸ਼ ਵਰਮਾ। ਮੈਂ 17 ਸਾਲ ਦੀ ਏਜ ਵਿੱਚ ਪੂਰੇ ਪੰਜਾਬ ਦਾ ਪਹਿਲਾ ਬੱਚਾ ਜੋ ਕਿ 17 ਸਾਲ ਦੀ ਏਜ ਵਿੱਚ ਸੋਸ਼ਲ ਵਰਕਿੰਗ 'ਚ ਆ ਗਿਆ ਸੀ। ਹਾਂਜੀ ਸਰ।
ਮਤਲਬ ਬੜੀਆਂ ਸਮਾਜ ਸੇਵਕਾਂ ਦੇਖਿਆ ਨੇ, ਲੇਕਿਨ ਅੱਜ ਮੈਂ ਤੁਹਾਨੂੰ ਸਲੂਟ ਆ ਕਿ 17 ਸਾਲ ਦੀ ਉਮਰ ਦੇ ਵਿੱਚ, ਕਿਉਂਕਿ ਨਾਲ ਦੀ ਨਾਲ ਸਟੱਡੀ ਵੀ ਕਰ ਰਹੇ ਹੋ ਤੁਸੀਂ?
ਹਾਂਜੀ ਸਰ, ਮੈਂ ਨਾਲ ਨਾਲ ਸਟੱਡੀ ਵੀ ਕਰ ਰਿਹਾ ਜੀ।
ਪਰ ਫਿਰ ਵੀ ਬਹੁਤ ਵੱਡਾ ਹੁੰਗਾਰਾ ਆ ਜਿਹਨੂੰ ਕਹਿ ਸਕਦੇ ਕਿ ਤੁਸੀਂ ਇੰਨਾ ਵੱਡਾ ਅੱਜ ਸਮਾਜ ਸੇਵਕ ਦੇ ਨਾਤੇ ਦੇ ਕੰਮ ਕਰ ਰਹੇ ਹੋ, ਕਿਉਂਕਿ ਠੰਡ ਬੜੀ ਪੈ ਰਹੀ ਹੈ। ਅੱਜ ਕਿੰਨੇ ਕੁ ਬੱਚਿਆਂ ਨੂੰ ਪ੍ਰੋਵਾਈਡ ਕੱਪੜੇ ਕਰਨ ਦੇਣ ਜਾ ਰਹੇ ਹੋ ਤੁਸੀਂ?
ਸਰ, ਅੱਜ ਹੀ ਅਸ ਪੂਰੇ ਸਕੂਲ ਦੇ ਸਟਾਫ ਦੇ ਤੇ ਸਕੂਲ ਦੇ ਬੱਚਿਆਂ ਨੇ ਸਾਨੂੰ ਕੱਪੜੇ ਦਿੱਤੇ ਨੇ ਕਿ ਜੋ ਕਿ ਅਸੀਂ ਲੋਕ ਤੇ ਹਾਈਵੇ ਤੇ ਜਿਹੜੇ ਗਰੀਬ ਬੰਦੇ, ਇਹਨਾਂ ਕੋਲ ਕੱਪੜੇ ਨਹੀਂ ਹੋ ਸਕਦੇ, ਜਿਹੜੇ ਨਹੀਂ ਅਫੋਰਡ ਕਰ ਸਕਦੇ, ਜਿਨ੍ਹਾਂ ਕੋਲ ਕੱਪੜੇ ਨਹੀਂ ਹੈ, ਕੋਈ ਨਹੀਂ ਦੇ ਸਕਦਾ, ਅਸੀਂ ਉਹਨਾਂ ਨੂੰ ਅੱਜ ਕੱਪੜੇ ਦੇਵਾਂਗੇ। ਤੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਕੱਲ੍ਹ ਜੋ ਆਪਾਂ ਦੇਖਦੇ ਹਾਂ ਪੰਜਾਬ ਦਾ ਮਾਹੌਲ, ਇਸ ਟਾਈਮ ਪੰਜਾਬ ਦਾ ਮਾਹੌਲ ਇਹ ਹੈ ਕਿ ਜਿਹੜੀ ਜਵਾਕ, ਜਿਹੜੇ ਬੱਚੇ ਆ 17 ਸਾਲ, 15 ਸਾਲ, 16 ਸਾਲ, ਉਹ ਨਸ਼ੇ ਵੱਲ ਜਾ ਰਹੇ ਨੇ। ਤੇ ਜਿਹੜਾ ਸਾਡੇ ਸਕੂਲ ਦੇ ਬੱਚੇ ਨੇ ਜਾਂ ਹੋਰ ਸਕੂਲਾਂ ਦੇ ਬੱਚੇ ਨੇ, ਅਸੀਂ ਉਹਨਾਂ ਦੀ ਹੈਲਪ ਨਾਲ ਨਾਲ ਅੱਜ ਕੱਪੜੇ ਵੰਡਣ ਜਾ ਰਹੇ ਹਾਂ। ਨਾਲ ਕੀ ਹੋਊਗਾ ਫਰਕ? ਜਿਹੜੇ ਬੱਚੇ ਨਸ਼ੇ ਕਰਦੇ ਨੇ, ਠੀਕ ਹੈ ਨਾ ਜੀ, ਜਿਹੜੇ ਬੱਚੇ ਗਲਤ ਕੰਮ ਕਰਦੇ ਨੇ, ਸਾਡੇ ਸਕੂਲ ਦੇ ਬੱਚੇ ਦੀ ਵੀਡੀਓ ਦੇਖ ਕੇ, ਸਾਡੀ ਵੀਡੀਓ ਦੇਖ ਕੇ ਉਹ ਕੁਛ ਨਿਊ ਸਿੱਖਣਗੇ ਕਿ ਜੇ ਸਾਡੇ ਨਾਲ ਦੇ ਬੱਚੇ ਕੰਮ ਕਰ ਰਹੇ ਤਾਂ ਸਾਨੂੰ ਵੀ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਇਸ ਕੰਮ ਦੇ ਨਾਲ ਸਾਡੇ ਘਰ ਦਾ ਫਾਇਦਾ, ਸਾਡੇ ਸਕੂਲ ਦੇ ਟੀਚਰਸ ਦਾ ਫਾਇਦਾ, ਸਾਡਾ ਫਾਇਦਾ। ਫਾਇਦਾ ਇਹ ਨਹੀਂ ਸਾਨੂੰ ਕੋਈ ਪੈਸੇ ਦੇ ਰਿਹਾ ਕੁਛ, ਇਹ ਨਾਲ ਕੀ ਹੋਊਗਾ? ਸਾਡੇ ਪੰਜਾਬ ਦਾ ਨਾਮ ਵਧੇਗਾ।
ਠੀਕ ਹੈ, ਇਹਨਾਂ ਇਹ ਸਾਡਾ ਨਾਮ ਬਣੇਗਾ, ਇਹਨਾਂ ਨਾਲ ਇਹ ਸਾਡੇ ਸਕੂਲ ਦੇ ਟੀਚਰਸ ਦਾ ਨਾਮ ਬਣੇਗਾ ਕਿ ਇਹ ਬੱਚਾ ਉਸ ਸਕੂਲ 'ਚ ਪੜ੍ਹਦਾ ਸੀਗਾ। ਹਾਂਜੀ ਸਰ।
ਮਤਲਬ ਪਬਲਿਕ ਦਾ ਕੀ ਰਿਸਪੌਂਸ ਆ? ਕਿਉਂਕਿ 17 ਸਾਲ ਦੀ ਉਮਰ ਕੁਝ ਨਹੀਂ ਹੁੰਦੀ, ਕਿਉਂਕਿ ਦੇਖਿਆ ਜਾਵੇ 17 ਸਾਲ ਦੀ ਉਮਰ ਤੋਂ ਤੁਸੀਂ ਕੰਮ ਕਰ ਰਹੇ ਹੋ ਸਮਾਜ ਸੇਵਾ ਦੇ ਨਾਤੇ, ਮਾਂ-ਬਾਪ ਦਾ ਕੀ ਰਿਸਪੌਂਸ ਆ ਤੇ ਬਾਹਰ ਪਬਲਿਕ ਦਾ ਕੀ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਸਰ, ਜਦੋਂ ਮੈਂ ਪਹਿਲਾਂ ਸੋਸ਼ਲ ਵਰਕਿੰਗ ਸਟਾਰਟ ਕੀਤੀ ਸੀਗੀ ਤੇ ਕਾਫੀ ਸਾਰੀ ਪਬਲਿਕ ਨੇ ਮੈਨੂੰ ਇਹ ਕਿਹਾ ਸੀ ਕਿ 17 ਸਾਲ ਦੀ ਏਜ ਵਿੱਚ ਬਹੁਤ ਘੱਟ ਏਜ ਆ, ਤੂੰ ਕੁਛ ਨਹੀਂ ਕਰ ਸਕਦਾ, ਤੂੰ ਕੁਛ ਨਹੀਂ ਕਰ ਪਾਏਗਾ। ਪਰ ਸਰ, ਜੋ ਅਸੀਂ ਕਰ ਰਹੇ ਹਾਂ ਨਾ ਇਸ ਟਾਈਮ, ਪਬਲਿਕ ਦਾ ਰਿਸਪੌਂਸ ਸਾਲ ਬਾਅਦ ਇਹ ਸੀਗਾ ਕਿ ਹਾਂ, ਤੂੰ ਬਹੁਤ ਕੁਛ ਕਰ ਸਕਦਾ, ਤੂੰ ਇਹ ਕਰ ਸਕਦਾ ਵਾ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਅਸੀਂ ਤੈਨੂੰ ਸਪੋਰਟ ਕਰਾਂਗੇ। ਹਾਂਜੀ ਸਰ।
ਜੀ ਬਿਲਕੁਲ, ਪ੍ਰਸ਼ਾਸਨ ਵੀ ਨਾਲ ਇਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਕਿਸ ਤਰ੍ਹਾਂ ਦੇਖਦੇ ਹੋ 17 ਸਾਲ ਦੀ ਉਮਰ ਦੇ ਵਿੱਚ ਇਸਨੇ ਲੜਕੇ ਨੇ ਆਪਣਾ ਨਾਲ ਦੀ ਨਾਲ ਸਟੱਡੀ ਵੀ ਕਰ ਰਿਹਾ, ਸਕੂਲ ਦੇ ਵਿੱਚ ਵੀ ਪੜ੍ਹ ਰਿਹਾ ਤੇ ਮਾਂ-ਬਾਪ ਦਾ ਨਾਮ ਵੀ ਰੋਸ਼ਨ ਕਰਤਾ, ਲੇਕਿਨ 17 ਸਾਲ ਦੀ ਉਮਰ 'ਚ ਇਸਨੇ ਸਮਾਜ ਸੇਵਕ ਦਾ ਕੰਮ ਸ਼ੁਰੂ ਕਰਤਾ?
ਬਹੁਤ ਵਧੀਆ ਲੱਗਿਆ ਜੀ, ਇਹ ਛੋਟੀ ਜਿਹੀ ਉਮਰ ਵਿੱਚ ਸੋਸ਼ਲ ਵਰਕਿੰਗ ਦਾ ਕੰਮ ਕਰ ਰਿਹਾ ਹੈ। 17 ਸਾਲ ਦੀ ਉਮਰ ਵਿੱਚ ਸਾਡੇ ਕੋਲ ਵੀ ਆਇਆ, ਕਹਿੰਦਾ ਸਾਡੇ ਨਾਲ ਸਹਿਯੋਗ ਦਿਓ ਤੁਸੀਂ ਵੀ ਅਸੀਂ ਆ। ਪਹਿਲਾਂ 2 ਦਿਨ ਪਹਿਲਾਂ ਆਏ ਸੀ, ਹੈਲਮਟ ਡਿਵਾਈਡ ਕੀਤੇ ਸੀ ਉੱਥੇ, ਹੈਲਮਟ ਵੰਡੇ ਸੀਗੇ ਜਿਨ੍ਹਾਂ ਕੋਲ ਲਾਇਸੈਂਸ ਸੀ ਔਰ ਜ਼ਰੂਰਤਮੰਦ ਜਿਹੜੇ ਥੋੜ੍ਹਾ ਹੈਲਮਟ ਲੈਣ ਤੋਂ ਰਹਿ ਜਾਂਦੇ ਆ ਜਾਂ ਕਿਸੇ ਕਾਰਨਾਂ ਕਰਕੇ ਕਹਿੰਦੇ ਵੀ ਮੈਂ ਬਾਅਦ ਚ ਲਊਂਗਾ ਥੋੜ੍ਹੇ ਦਿਨ ਠਹਿਰ, ਉਹਨਾਂ ਲੋਕਾਂ ਨੂੰ ਹੈਲਮਟ ਵੰਡੇ ਸੀ ਜਿਨ੍ਹਾਂ ਕੋਲ ਲਾਇਸੈਂਸ ਸੀ। ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਫਿਰ ਮੈਨੂੰ ਦੱਸਿਆ ਵੀ ਅਸੀਂ ਕੱਪੜਿਆਂ ਇਹ ਵੰਡਣੇ ਜ਼ਰੂਰਤਮੰਦ ਲੋਕਾਂ ਨੂੰ, ਸਕੂਲ ਵਾਲਿਆਂ ਨੇ ਅਸੀਂ ਇਕੱਠੇ ਕੀਤੇ ਆ ਕਿ ਸਾਡੇ ਨਾਲ ਥੋੜ੍ਹੇ ਜਿਹੇ ਚੱਲਿਓ, ਸਾਡਾ ਸਹਿਯੋਗ ਕਰਿਓ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਵੀ ਆਪਣੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ, ਇਜਾਜ਼ਤ ਲੈ ਕੇ ਇਹਨਾਂ ਦੇ ਨਾਲ ਆਇਆ ਸਹਿਯੋਗ ਕਰਨ ਲਈ। ਤਾਂ ਇਹਨੂੰ ਸ਼ਾਬਾਸ਼ੀ ਦਿੰਦੇ ਆ ਕਿ ਇਹ ਛੋਟੀ ਜਿਹੀ ਉਮਰ ਵਿੱਚ ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਬਹੁਤ ਵਧੀਆ ਕੰਮ ਕਰ ਰਹੇ ਆ ਔਰ ਸਕੂਲ ਦੇ ਸਾਰੇ ਸਟਾਫ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹ ਕੱਪੜੇ ਪ੍ਰੋਵਾਈਡ ਕਰਾਏ ਆ ਜ਼ਰੂਰਤਮੰਦ ਬੱਚਿਆਂ ਨੂੰ, ਜ਼ਰੂਰਤਮੰਦ ਬੰਦਿਆਂ ਨੂੰ ਵੰਡਣ ਲਈ। ਬਹੁਤ ਵਧੀਆ ਇਹਨਾਂ ਦਾ ਕੰਮ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ ਔਰ ਸਾਰਿਆਂ ਨੂੰ ਸਾਨੂੰ ਇੱਦਾਂ ਦੇ ਸੋਸ਼ਲ ਵਰਕਿੰਗ ਦੇ ਕੰਮ ਕਰਦੇ ਰਹਿਣਾ ਚਾਹੀਦਾ।
ਜੀ ਬਿਲਕੁਲ, ਸਕੂਲ ਦੇ ਜੋ ਮੈਡਮ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਮੈਡਮ, ਕਿਸ ਤਰ੍ਹਾਂ ਦੇਖ ਰਹੇ ਹੋ 17 ਸਾਲ ਦੀ ਉਮਰ ਦੇ ਵਿੱਚ ਇਸ ਨੌਜਵਾਨ ਨੇ ਸਮਾਜ ਸੇਵਾ ਦਾ ਕੰਮ ਸ਼ੁਰੂ ਕੀਤਾ, ਲੇਕਿਨ ਅੱਜ ਠੰਡ ਦੇ ਵਿੱਚ, ਠੰਡ ਦਾ ਮੌਸਮ ਹੋ ਗਿਆ, ਲੇਕਿਨ ਬੱਚਿਆਂ ਨੂੰ ਜਿਹੜੇ ਨੇ ਅੱਜ ਕੱਪੜੇ ਪ੍ਰੋਵਾਈਡ ਕਰਨ ਜਾ ਰਹੇ ਨੇ?
ਸਭ ਤੋਂ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਇਹ ਬੱਚਾ ਸਾਡੇ ਸਕੂਲ ਵਿੱਚ ਆਇਆ, ਇਸੀ ਸਾਲ ਹੀ ਆਇਆ ਹੈਗਾ, ਪਹਿਲੇ ਕਿਸੇ ਹੋਰ ਸਕੂਲ ਵਿੱਚ ਪੜ੍ਹਦਾ ਸੀਗਾ। ਇਹਦੇ ਆਉਣ ਵਿੱਚ ਅਸੀਂ ਇਹਨੂੰ ਇਹ ਦੇਖਿਆ ਕਿ ਇਹਦੇ ਮਨ ਦੇ ਵਿੱਚ ਕੁਛ ਨਾ ਕੁਛ ਕਰਨ ਦਾ ਜਜ਼ਬਾ ਹੈਗਾ ਤੇ ਅਸੀਂ ਇਹਨੂੰ ਸਪੋਰਟ ਕਰ ਰਹੇ ਹਾਂ। ਜੋ ਵੀ ਇਹ ਸਾਨੂੰ ਕਹਿੰਦਾ ਕਿ ਅਸੀਂ ਇਹ ਕੈਂਪ ਲਗਾਉਣਾ ਜਾਂ ਕੁਛ ਇੱਦਾਂ ਕਰਨਾ, ਤਾਂ ਅਸੀਂ ਇਹਨੂੰ ਪੂਰਾ ਪੂਰਾ ਸਪੋਰਟ ਦੇ ਰਹੇ ਹਾਂ। ਸਾਨੂੰ ਬਹੁਤ ਅੱਛਾ ਲੱਗਿਆ ਹੈ ਕਿ ਇਸਨੇ ਜਿਹੜਾ ਇੱਦਾਂ ਦੇ ਸਮਾਜ ਸੇਵਾ ਦੇ ਕੰਮ ਸ਼ੁਰੂ ਕੀਤੇ ਨੇ। ਅਸੀਂ ਸਾਡੇ ਸਕੂਲ ਦੇ ਬੱਚੇ ਅੱਗੇ ਵੀ ਕਰਦੇ ਸੀਗੇ, ਬਟ ਹੁਣ ਇੱਕ ਨਵੀਂ ਦਿਸ਼ਾ ਮਿਲੀ ਹੈਗੀ ਸਾਡੇ ਸਕੂਲ ਦੇ ਬੱਚਿਆਂ ਨੂੰ ਤੇ ਇਹ ਕੰਮ ਦੇ ਵਿੱਚ, ਇਹਦੇ ਹਰ ਕੰਮ ਦੇ ਵਿੱਚ ਅਸੀਂ ਇਹਦਾ ਸਹਿਯੋਗ ਦੇਵਾਂਗੇ। ਸਾਡੇ ਸਕੂਲ ਦੇ ਬੱਚੇ ਵੀ ਦੇਣਗੇ, ਸਾਡੇ ਸਕੂਲ ਦਾ ਸਟਾਫ ਵੀ ਦੇਗਾ ਔਰ ਅਸੀਂ ਵੀ ਖੁਦ ਇਹਨੂੰ ਸਹਿਯੋਗ ਦੇਵਾਂਗੇ। ਹਰ ਕੰਮ ਵਿੱਚ ਇਹਦਾ ਸਹਿਯੋਗ ਦੇਵਾਂਗੇ, ਸਮਾਜ ਸੇਵਾ ਦੇ ਕੰਮ ਕਰਨਗੇ। ਸਾਡੇ ਸਕੂਲ ਦੇ ਸਾਰੇ ਬੱਚੇ ਜਿੰਨੇ ਵੀ ਹੈ, ਸਭ ਐਸੇ ਕਰਕੇ ਖੜੇ ਹੋਏ ਨੇ ਨਾਲ ਕਿ ਇਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ, ਸਟਾਫ ਵੀ ਚੱਲੇਗਾ।
ਬਿਲਕੁਲ ਮੈਡਮ, ਜਿਵੇਂ ਕਿ 2 ਦਿਨ ਪਹਿਲਾਂ ਇਹਨਾਂ ਨੇ ਵੱਲੋਂ ਹੈਲਮਟ ਵੀ ਵੰਡੇ ਗਏ ਨੇ, ਲੇਕਿਨ ਲੋਕ ਅਵੇਅਰ ਨਹੀਂ ਹੋ ਰਹੇ ਸੀ। ਲੋਕਾਂ ਨੂੰ ਜਿਹੜਾ ਹੈਲਮਟ ਪ੍ਰੋਵਾਈਡ ਕੀਤੇ ਗਏ ਨੇ, ਲੇਕਿਨ ਲੋਕ ਨਹੀਂ ਸਮਝਦੇ ਸੀ ਕਿ ਕਾਨੂੰਨ ਦੀ ਉਲੰਘਣਾ ਕਰਦੇ ਸੀ, ਲੇਕਿਨ ਉਹਨਾਂ ਨੂੰ ਵੀ ਦੇਖੋ ਇਸ 17 ਸਾਲ ਦੇ ਲੜਕੇ ਨੇ ਜਿਹੜੀ ਕਿ ਅੱਜ 17 ਸਾਲ ਤੋਂ ਕੰਮ ਕਰਦਾ ਆ ਰਿਹਾ, ਲੇਕਿਨ ਫਿਰ ਵੀ ਇਹਦੇ ਵੱਲੋਂ ਇੰਨਾ ਵੱਡਾ ਉਪਰਾਲਾ ਕੀਤਾ ਗਿਆ ਵਾ।
ਦੇਖੋ ਸਰ, ਇਸ ਤਰ੍ਹਾਂ ਹੈ ਕਿ ਲੋਕਾਂ ਦਾ ਕੰਮ ਹੈ, ਉਹਨਾਂ ਨੇ ਕਿੰਤੂ ਪਰੰਤੂ ਕਰੀ ਜਾਣਾ, ਉਹਨਾਂ ਨੇ ਆਪਣਾ ਦੇਣਾ ਹੀ ਦੇਣਾ ਹੈ ਕਿ ਜੋ ਵੀ ਉਹਨਾਂ ਨੇ ਕਰਨਾ ਆਪਣੀ ਮਰਜ਼ੀ ਕਰ ਸਕਦੇ ਨੇ। ਬਟ ਸਾਡਾ ਇਹ ਕੋਸ਼ਿਸ਼ ਹੈਗੀ ਕਿ ਜਿਹੜਾ ਅੱਗੇ ਵਾਸਤੇ ਮਾਹੌਲ ਅਸੀਂ ਸਹੀ ਕਰੀਏ। ਹਰ ਤਰ੍ਹਾਂ ਦੇ ਕੰਮ ਵਿੱਚ ਇਹ ਬੱਚਾ ਅੱਗੇ ਜਾ ਰਿਹਾ ਹੈ, ਇਹ ਮਾਹੌਲ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਸਾਡਾ ਵੀ ਫਰਜ਼ ਬਣਦਾ ਵੱਡਿਆਂ ਦਾ ਕਿ ਅਸੀਂ ਇਹਨੂੰ ਸਪੋਰਟ ਕਰੀਏ। ਤੇ ਮੈਂ ਇਹ ਕਹਿਣਾ ਚਾਹਾਂਗੀ ਸਾਰੀ ਪਬਲਿਕ ਨੂੰ ਵੀ ਕਿ ਸਾਰੇ ਲੋਕ ਇੱਦਾਂ ਦੇ ਬੱਚਿਆਂ ਨੂੰ ਸਪੋਰਟ ਕਰਨ। ਹੋਰ ਵੀ ਸਕੂਲਾਂ ਵਾਲੇ ਆਪਣੇ ਸਕੂਲ ਦੇ ਵਿੱਚ ਬੱਚਾ ਦੇਖਣ, ਕਿਹੜਾ ਬੱਚਾ ਇਸ ਕੰਮ ਵਿੱਚ ਅੱਗੇ ਚੱਲ ਰਿਹਾ, ਉਹਦੇ ਨਾਲ ਹੋਰ ਵੀ ਬੱਚੇ ਜੋੜਨ, ਤਾਂ ਕਿ ਸਮਾਜ ਸੇਵਾ ਦਾ ਕੰਮ ਬਹੁਤ ਵੱਡੇ ਵਾਲਾ ਹੋਵੇ। ਤੇ ਸਾਡੇ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਫਿਰ ਵੀ ਇਹਦਾ ਸਪੋਰਟ ਕਰਨ ਲਈ ਇਹਦੇ ਨਾਲ ਬਰਾਬਰ ਖੜ੍ਹੇ ਹਾਂ। ਅਸੀਂ ਹਰ ਜਗ੍ਹਾ 'ਤੇ ਇਹਦੀ ਸਪੋਰਟ ਕਰਾਂਗੇ ਅਸੀਂ।
ਜੀ ਬਿਲਕੁਲ, ਟੀਚਰ ਸਾਹਿਬਾਨ ਜੋ ਮੌਜੂਦ ਸੀ, ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਸੋ 17 ਸਾਲ ਦੀ ਉਮਰ 'ਚ ਜੋ ਸ਼ਖਸ ਇਹ ਲੜਕਾ ਜਿਹੜਾ ਆ ਕਿ 20 ਸਾਲ ਦੀ ਉਸਦੀ ਉਮਰ ਹੋ ਚੁੱਕੀ ਹੈ, ਲੇਕਿਨ ਇਹ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਕ ਦਾ ਕੰਮ ਕਰ ਰਿਹਾ, ਲੇਕਿਨ ਪ੍ਰਸ਼ਾਸਨ ਵੀ ਇਹਨਾਂ ਦੇ ਨਾਲ ਆ। ਸੋ ਦੋਸਤੋ, ਇਸ ਵੀਡੀਓ ਨੂੰ ਜਿਹੜਾ ਹੈ ਸ਼ੇਅਰ ਜ਼ਰੂਰ ਕਰਿਓ। ਤੁਸੀਂ ਬਣੇ ਰਹੋ Prime Savera News ਦੇ ਨਾਲ।